ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਆਸ਼ਾ ਵਰਕਰਾਂ ਨੂੰ ਸਰਕਾਰਾਂ ਤੋਂ ਆਸ ਨਹੀਂ ਰਹੀ। ਆਸ਼ਾ ਵਰਕਰਾਂ ਨੇ ਆਪਣੀਆਂ ਹੱਕੀ ਮੰਗਾਂ ਲਈ ਧਰਨਾ ਦੇ ਕੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ ਜੀ।
ਆਸ਼ਾ ਵਰਕਰ ਯੂਨੀਅਨ ਜਿੰਦਾਬਾਦ! ਆਸ਼ਾ ਵਰਕਰ ਯੂਨੀਅਨ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਾਡੇ ਇਨਸੈਂਟਿਵ ਲਾਗੂ ਕਰੋ, ਸਾਡੇ ਇਨਸੈਂਟਿਵ ਲਾਗੂ ਕਰੋ। ਸੈਂਟਰ ਗਵਰਨਮੈਂਟ ਸਰਕਾਰ ਮੁਰਦਾਬਾਦ! ਸੈਂਟਰ ਗਵਰਨਮੈਂਟ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਆਸ਼ਾ ਵਰਕਰ ਯੂਨੀਅਨ ਜਿੰਦਾਬਾਦ! ਆਸ਼ਾ ਵਰਕਰ ਯੂਨੀਅਨ ਜਿੰਦਾਬਾਦ!
ਜੀ, ਕੀ ਨਾਮ ਭੈਣ ਜੀ ਆਪਣਾ ਜੀ?
ਹਾਂਜੀ, ਮੇਰਾ ਨਾਮ ਜੀ ਭਲਾ ਤੋਂ ਮੈਂ ਹੈਗੀ ਹਾਂ ਰਾਜਵੀਰ, ਆਸ਼ਾ ਸੁਪਰਵਾਈਜ਼ਰ ਹਾਂ, ਆਸ਼ਾ ਸੁਪਰਵਾਈਜ਼ਰ।
ਕੀ ਮਸਲਾ ਹੈਗਾ ਇਹ ਤਰਨਤਾਰਨ ਸਰਕਾਰੀ ਹਸਪਤਾਲ ਆਸ਼ਾ ਵਰਕਰ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈਗਾ?
ਤੇ ਸਾਡਾ ਮਸਲਾ ਇਹ ਮਸਲਾ ਸਰਕਾਰ ਦਾ ਚੱਲ ਰਿਹਾ ਕਿ ਜਿਹੜੀਆਂ ਸਾਡੀਆਂ ਆਸ਼ਾ ਭੈਣਾਂ, ਆਸ਼ਾ ਸੁਪਰਵਾਈਜ਼ਰ 15-20 ਸਾਲ ਤੋਂ ਕੰਮ ਕਰਦੀਆਂ, ਫ੍ਰੀ ਦੇ ਵਿੱਚ ਕੰਮ ਕਰ ਰਹੀਆਂ ਕਿ 100 ਰੁਪਏ ਤੱਕ ਉਹਨਾਂ ਨੇ ਕੰਮ ਕੀਤਾ ਵਾ। ਉਦੋਂ ਉਹਨਾਂ ਨੇ ਕੋਈ ਉਮਰ ਹੱਦ ਨਹੀਂ ਸੀ ਮੰਗੀ। ਹੁਣ ਅਚਾਨਕ ਉਹਨਾਂ 58 ਸਾਲ ਦੀਆਂ ਜਿਹੜੀਆਂ ਸਾਡੀਆਂ ਭੈਣਾਂ ਨੇ, 14 ਕੁੜੀਆਂ ਨੂੰ ਬੁਲਾ ਕੇ ਸੰਭਾਲ ਕੇ ਫਾਰਗ ਕਰ ਦਿੱਤਾ, ਸਿਹਤ ਸੇਵਾਵਾਂ ਖਤਮ ਕਰ ਦਿੱਤੀਆਂ ਉਹਨਾਂ ਦੀਆਂ ਵੀ ਤੁਸੀਂ ਨਹੀਂ ਕੰਮ ਕਰੋਗੇ। ਪਰ ਅਸੀਂ ਇਹ ਸਰਕਾਰ ਕੋਲ ਮੰਗ ਕਰਦੇ ਹਾਂ ਵੀ ਅਸੀਂ ਇੰਨੇ ਜਿਹੜਾ ਫ੍ਰੀ ਕੰਮ ਕੀਤਾ ਵਾ ਤੇ ਸਾਨੂੰ ਸਾਡੇ ਜਾਂ ਤੇ ਪੈਨਸ਼ਨ ਦਿੱਤੀ ਜਾਵੇ, ਇੱਕ ਸਾਨੂੰ ਜਿਹੜਾ ਵਾ ਜਾਣ ਲੱਗਿਆ ਕੁਝ ਨਾ ਕੁਝ ਹਰ ਇੱਕ ਨੂੰ ਮਿਲਦਾ ਮਹਿਕਮੇ 'ਚ, ਮਜ਼ਦੂਰ ਨੂੰ ਵੀ ਮਿਲਦਾ ਹੈਗਾ ਵਾ ਹਰ ਇੱਕ ਨੂੰ, ਪਰ ਸਾਨੂੰ ਇੱਦਾਂ ਖਾਲੀ ਹੱਥ ਕੋਈ ਭੇਜਿਆ, ਸਾਨੂੰ 5 ਲੱਖ ਤੱਕ ਦਿੱਤਾ ਜਾਵੇ ਤੇ ਸਾਡੇ ਬੱਚਿਆਂ ਨੂੰ ਬਾਹਰ ਜਿਹੜਾ ਜੋਬ ਦੇ ਉੱਤੇ ਕਿਸੇ ਨੂੰ ਘਰ ਦੇ ਵਿੱਚੋਂ ਵਹੁਟੀ ਨੂੰ ਰੱਖਿਆ ਜਾਵੇ, ਪੜ੍ਹੀ ਲਿਖੀ ਨੂੰ।
ਜੇ ਸਰਕਾਰ ਤੁਹਾਡੀ ਮੰਗਾਂ ਨਹੀਂ ਮੰਨਦੀ, ਆਪਣਾ ਕੀ ਸੰਘਰਸ਼ ਅਗਲਾ?
ਸਾਡਾ ਇਹ ਧਰਨਾ ਇਸ ਤਰ੍ਹਾਂ ਹੀ ਜਾਰੀ ਰਹੇਗਾ। ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨ ਲੈਂਦੀ ਤੇ ਅਸੀਂ ਆਪਣੇ ਧਰਨੇ ਤੇ ਡਟ ਕੇ ਬੈਠੇ ਹਾਂ।
ਕੀ ਨਾਮ ਹੈ ਜੀ?
ਮੈਡਮ, ਜਿਹੜਾ ਅੱਜ ਧਰਨਾ ਦਿੱਤਾ ਜਾ ਰਿਹਾ ਸਿਵਲ ਹਸਪੀਟਲ ਦੇ ਵਿੱਚ, ਕਿਹੜੀਆਂ ਮੰਗਾਂ ਨੂੰ ਲੈ ਕੇ ਦਿੱਤਾ ਜਾ ਰਿਹਾ?
ਸਰ, ਇਹ ਸਾਡੀ ਮੇਨ ਡਿਮਾਂਡ ਹੈਗੀ ਹੈ ਵੀ 58 ਸਾਲ ਦੀਆਂ ਆਸ਼ਾ ਵਰਕਰ, ਜਿਨ੍ਹਾਂ ਦੀ ਏਜ 58 ਸਾਲ ਹੋ ਗਈ, ਉਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ, ਰਿਟਾਇਰ ਕਰ ਦਿੱਤਾ ਗਿਆ ਸਰਕਾਰ ਨੇ। ਨਾ ਉਹਨਾਂ ਨੂੰ ਕੋਈ ਪੈਨਸ਼ਨ, ਨਾ ਕੋਈ ਰਿਟਾਇਰਮੈਂਟ।
15-15 ਸਾਲ ਤੋਂ ਇਹ ਕੁੜੀਆਂ ਸਿਹਤ ਵਿਭਾਗ ਦੇ ਵਿੱਚ ਆਪਣੀਆਂ ਸੇਵਾਵਾਂ ਲਗਾਤਾਰ ਦੇ ਰਹੀਆਂ ਨੇ, ਵਧੀਆ ਕੰਮ ਕਰ ਰਹੀਆਂ, ਫਿੱਟ ਆ ਕੁੜੀਆਂ, ਅੱਗੇ ਵਧੀਆ ਕੰਮ ਕਰ ਸਕਦੀਆਂ, ਪਰ ਸਰਕਾਰ ਨੇ ਇਹਨਾਂ ਨੂੰ ਬਿਨਾਂ ਕਿਸੇ ਕਾਰਨ ਤੋਂ ਜਿਹੜਾ ਉਹ ਸੇਵਾ ਮੁਕਤ ਕਰਤਾ ਵਾ। ਕੁਝ ਫੈਸਿਲਿਟੇਟਰ ਵੀ ਵਿੱਚ ਹੈਗੀਆਂ ਵਾ, ਆਸ਼ਾ ਵਰਕਰ ਵੀ ਹੈਗੀਆਂ। ਜਿਨ੍ਹਾਂ ਨੂੰ ਸੇਵਾ ਮੁਕਤ ਕੀਤਾ ਗਿਆ, ਉਹਨਾਂ ਵਿੱਚੋਂ ਕੁਛ ਵਿਡੋ ਵੀ ਹੈਗੀਆਂ ਵਾ, ਕੁਛ ਤਲਾਕਸ਼ੁਦਾ ਵੀ ਹੈਗੀਆਂ, ਜਿਨ੍ਹਾਂ ਦਾ ਘਰ ਦਾ ਖਰਚਾ ਹੀ ਜਿਹੜਾ ਵਾ ਇਸੇ ਆਪਣੇ ਚੱਲਦਾ ਵਾ, ਇਸੇ ਪੇ ਦੇ ਉੱਤੇ। ਤੇ ਸੋ ਸਾਡੀ ਸਰਕਾਰ ਅੱਗੇ ਇਹੀ ਮੰਗ ਆ ਕਿ ਇਹਨਾਂ ਆਸ਼ਾ ਨੂੰ ਜਿਹੜਾ ਵਾ ਬਹਾਲ ਕੀਤਾ ਜਾਵੇ, ਇਹਨਾਂ ਦੀ ਉਮਰ ਹੱਦ ਜਿਹੜੀ ਉਹ 65 ਸਾਲ ਕੀਤੀ ਜਾਵੇ। ਤੇ ਸਾਡੀ ਸਰਕਾਰ ਤੋਂ ਇਹੀ ਡਿਮਾਂਡ ਆ ਕਿ ਇਹਨਾਂ ਨੂੰ ਜਦੋਂ ਵੀ ਰਿਟਾਇਰ ਕੀਤਾ ਜਾਂਦਾ ਵਾ 65 ਸਾਲ ਦੀ ਏਜ ਤੋਂ ਬਾਅਦ, ਇਹਨਾਂ ਨੂੰ 5 ਲੱਖ ਰੁਪਇਆ ਰਿਟਾਇਰਮੈਂਟ ਤੇ 10,000 ਰੁਪਇਆ ਪ੍ਰਤੀ ਮਹੀਨਾ ਪੈਨਸ਼ਨ ਦੇ ਕੇ ਰਿਟਾਇਰ ਕੀਤਾ ਜਾਵੇ।
ਠੀਕ ਹੈ। ਕਿੰਨੇ ਸਮੇਂ ਤੱਕ ਤੁਹਾਡਾ ਧਰਨਾ ਲਾਗੂ ਰਹੇਗਾ ਜੀ, ਚੱਲਦਾ ਰਹੇਗਾ?
ਇਹ ਜਦ ਤੱਕ ਸਾਡੀ ਸਰਕਾਰ
ਸਾਡਾ ਫਿਲਹਾਲ ਤਾਂ 28 ਤਰੀਕ ਤੱਕ ਸਾਡਾ ਲਗਾਤਾਰ ਧਰਨੇ ਚੱਲ ਰਹੇ ਆ। ਜੇ ਸਰਕਾਰ ਸਾਡੀ ਕੋਈ ਮੰਗ ਨਹੀਂ ਮੰਨਦੀ ਤਾਂ ਇਹ ਅੱਗੇ ਵੀ ਜਿਹੜਾ ਵਾ ਇਹ ਧਰਨੇ ਜਿਹੜੇ ਜਾਰੀ ਰਹਿਣਗੇ ਤੇ ਅੱਗੇ ਹੋਰ ਵੀ ਸੰਘਰਸ਼ ਲਿਖਿਆ ਹੋਏਗਾ, ਹੋਰ ਪ੍ਰੋਗਰਾਮ ਵੀ ਲਿਖੇ ਜਾਣਗੇ।
ਠੀਕ ਹੈ। ਆਪਣਾ ਜੀ?
ਸਰ, ਰੂਪਿੰਦਰ ਕੌਰ ਮੇਰਾ ਨਾਮ, ਆਸ਼ਾ ਵਰਕਰ ਆ ਮੈਂ।
ਜਿਹੜਾ ਅੱਜ ਧਰਨਾ ਦਿੱਤਾ ਜਾ ਰਿਹਾ ਸਿਵਲ ਹਸਪੀਟਲ, ਕਿਸ ਮੰਗ ਨੂੰ ਲੈ ਕੇ ਦੇ ਰਹੇ ਹੋ?
ਸਰ, ਉਹ ਸਾਡੀ ਮੰਗ ਇਹ ਹੈ ਕਿ ਜਿਹੜੀਆਂ 58 ਸਾਲ ਦੀਆਂ ਭੈਣਾਂ ਨੂੰ ਸੇਵਾ ਮੁਕਤ ਕੀਤਾ ਗਿਆ, ਉਹਨਾਂ ਨੂੰ ਜੇ ਸੇ ਪਹਿਲੀ ਗੱਲ ਤੇ ਸੇਵਾ ਮੁਕਤ ਕਰਨ ਨਾ, ਕਿਉਂਕਿ ਉਹਨਾਂ ਦੀ ਏਜ ਤੇ 65 ਸਾਲ ਹੱਦ ਕਰਨ, ਤੇ ਜੇ ਉਹਨਾਂ ਨੂੰ ਘਰੇ ਭੇਜ ਵੀ ਰਹੇ ਆ, ਸੇਵਾ ਮੁਕਤ ਕਰਕੇ ਘਰ ਭੇਜਣ ਰਹੇ, ਤੇ ਫਿਰ ਉਹਨਾਂ ਨੂੰ ਉਹਨਾਂ ਦੇ ਬਣਦੇ ਹੱਕ ਦਿੱਤੇ ਜਾਣ। 5 ਲੱਖ ਰੁਪਈਆ ਉਹਨਾਂ ਨੂੰ ਰਿਟਾਇਰਮੈਂਟ ਤੇ 10,000 ਰੁਪਈਆ ਉਹਨਾਂ ਨੂੰ ਪੈਨਸ਼ਨ ਬਤੌਰ ਦਿੱਤਾ ਜਾਵੇ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਬੇਅੰਤ ਕੌਰ।
ਕੀ ਕਹਿਣਾ ਚਾਹੁੰਦੇ ਜਿਹੜਾ ਤੁਹਾਨੂੰ ਸਰਕਾਰ ਨੇ ਰਿਟਾਇਰ ਕੀਤਾ ਜੀ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ 10,000 ਰੁਪਇਆ ਮਤਲਬ ਕਿ ਪੈਨਸ਼ਨ ਦਿੱਤੀ ਜਾਵੇ, 5 ਲੱਖ ਸਾਡਾ ਬੀਮਾ ਕੀਤਾ ਜਾਵੇ, ਜਿਹੜੀ ਸਾਡੀ ਉਮਰ ਆ ਇਹ ਸਾਡੀ ਵਧਾ ਕੇ 65 ਸਾਲ ਕੀਤੀ ਜਾਵੇ।
ਜੇ ਸਰਕਾਰ ਤੁਹਾਡੀਆਂ ਮੰਗਾਂ ਨਹੀਂ ਮੰਨਦੀ ਤਾਂ ਕੀ ਕਰੋਗੇ?
ਅਸੀਂ ਧਰਨਾ ਜਾਰੀ ਰੱਖਾਂਗੇ ਅਸੀਂ ਆਪਣਾ।
ਹੁਣ ਵੀ ਅਣਮਿੱਥੇ ਸਮੇਂ ਲਈ ਧਰਨਾ ਲਗਾਇਆ ਗਿਆ?
ਹਾਂਜੀ, 28 ਤੱਕ, ਜਿੱਥੋਂ ਤੱਕ ਸਾਡੇ ਕੋਲ ਪਹੁੰਚਿਆ ਜਾਊਗਾ ਅਸੀਂ ਜਾਵਾਂਗੇ, ਅਸੀਂ ਆਪਣਾ ਧਰਨਾ ਜਾਰੀ ਰੱਖਾਂਗੇ।